ਪੰਜ ਨਵੰਬਰ ਕਾਰਤਿਕ ਪੂਰਨਿਮਾ ਤੇ ਇਹ ਤਿੰਨ ਚੀਜ਼ਾਂ ਖਾ ਲੈਣਾ। ਪੰਜ ਨਵੰਬਰ ਕਾਰਤਿਕ ਪੂਰਨਿਮਾ ਦਾ ਬਹੁਤ ਹੀ ਪਵਿੱਤਰ ਦਿਨ ਹੈ ਅਤੇ ਇਸ ਦਿਨ ਸਾਰੀਆਂ ਮਾਤਾਵਾਂ ਭੈਣਾਂ ਕਾਰਤਿਕ ਪੂਰਨਿਮਾ ਦਾ ਵਰਤ ਭਗਵਾਨ ਵਿਸ਼ਨੂ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਅਤੇ ਧਨ ਖੁਸ਼ਹਾਲੀ ਦੀ ਪ੍ਰਾਪਤੀ ਲਈ ਰੱਖਦੀਆਂ ਹਨ। ਵਰਤ ਦੌਰਾਨ ਜੋ ਵੀ ਮਾਤਾ ਭੈਣ ਇਸ ਗੁਪਤ ਚੀਜ਼ ਖਾ ਲੈਂਦੀਆਂ ਹਨ ਤਾਂ ਜੀਵਨ ਦੇ ਹਰ ਕਸ਼ਟ ਅਤੇ ਦੁੱਖ ਸਮਾਪਤ ਹੋ ਜਾਂਦੇ ਹਨ ਅਤੇ ਅਪਾਰ ਧਨ ਦੀ ਪ੍ਰਾਪਤੀ ਹੁੰਦੀ ਹੈ। ਕਾਰਤਿਕ ਪੂਰਨਿਮਾ ਦਾ ਇਹ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਇਸੇ ਦਿਨ ਭਗਵਾਨ ਵਿਸ਼ਨੂ ਦਾ ਮਤਸਿਆ ਅਵਤਾਰ ਹੋਇਆ ਸੀ ਅਤੇ ਇਸੇ ਦਿਨ ਭਗਵਾਨ ਸ਼ਿਵ ਨੇ ਤ੍ਰਿਪੁਰਾਸੁਰ ਨਾਮਕ ਰਾਖਸ਼ ਦਾ ਵਧ ਕਰਕੇ ਦੇਵਤਿਆਂ ਨੂੰ ਮੁਕਤੀ ਦਵਾਈ ਸੀ। ਇਸ ਲਈ ਇਸ ਨੂੰ ਤ੍ਰਿਪੁਰਾਰੀ ਪੂਰਨਿਮਾ ਵੀ ਕਿਹਾ ਜਾਂਦਾ ਹੈ। ਇਸ ਦਿਨ ਕਾਰਤਿਕ ਇਸ਼ਨਾਨ, ਦੀਪਦਾਨ ਅਤੇ ਦਾਨ ਕਰਨ ਨਾਲ ਅਨੰਤ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਮਾਨਤਾ ਹੈ ਕਿ ਕਾਰਤਿਕ ਮਾਸ ਵਿੱਚ ਇਸ਼ਨਾਨ, ਵਰਤ ਅਤੇ ਪੂਜਾ ਕਰਨ ਨਾਲ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਵਿਅਕਤੀ ਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਖਾਸ ਕਰਕੇ ਉਹ ਲੋਕ ਜਿਨ੍ਹਾਂ ਨੂੰ ਸੰਤਾਨ ਸੁੱਖ, ਵਿਆਹੁਤਾ ਸੁੱਖ ਜਾਂ ਧਨ ਸੰਪਤੀ ਦੀ ਇੱਛਾ ਹੋ, ਉਹਨਾਂ ਲਈ ਇਹ ਵਰਤ ਬਹੁਤ ਹੀ ਲਾਭਕਾਰੀ ਹੈ। ਇਸ ਵਰਤ ਨਾਲ ਵਿਅਕਤੀ ਆਪਣੇ ਜੀਵਨ ਦੇ ਪਾਪਾਂ ਤੋਂ ਵੀ ਮੁਕਤੀ ਪਾ ਸਕਦਾ ਹੈ। ਇਸੇ ਦੇ ਨਾਲ ਜੇਕਰ ਕੋਈ ਵਿਅਕਤੀ ਕਾਰਤਿਕ ਪੂਰਨਿਮਾ ਦਾ ਵਰਤ ਰੱਖਣ ਦੇ ਨਾਲ ਨਾਲ ਜੇਕਰ ਇਹ ਵਿਸ਼ੇਸ਼ ਚੀਜ਼ ਖਾ ਲੈਂਦੇ ਹਨ ਤਾਂ ਜੀਵਨ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਆਪਣੇ ਆਪ ਆਉਣ ਲੱਗਦੀ ਹੈ ਅਤੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜੇਕਰ ਤੁਸੀਂ ਪੰਜ ਨਵੰਬਰ ਕਾਰਤਿਕ ਪੂਰਨਿਮਾ ਦੀ ਰਾਤ ਇੱਕ ਵਿਸ਼ੇਸ਼ ਚੀਜ਼ ਖਾ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ ਸੰਪਤੀ ਇੰਨੀ ਵੱਧ ਜਾਵੇਗੀ ਕਿ ਉਹ ਕਦੇ ਸਮਾਪਤ ਨਹੀਂ ਹੋਵੇਗੀ। ਇਹ ਉਪਾਅ ਬਹੁਤ ਹੀ ਸਰਲ ਅਤੇ ਚਮਤਕਾਰੀ ਹੈ, ਜਿਸ ਨੂੰ ਆਪਣੇ ਜੀਵਨ ਵਿੱਚ ਜ਼ਰੂਰ ਲਾਗੂ ਕਰਨਾ ਚਾਹੀਦਾ ਹੈ। ਪੰਜ ਨਵੰਬਰ ਕਾਰਤਿਕ ਪੂਰਨਿਮਾ ਦੇ ਦਿਨ ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਇਹ ਤਿੰਨ ਚੀਜ਼ਾਂ ਖਾਧੀਆਂ ਜਾਂ ਬਣਦੀਆਂ ਹਨ, ਉਹਨਾਂ ਦੇ ਘਰ ਵਿੱਚ ਪੂਰੇ ਸਾਲ ਧਨ ਦੌਲਤ ਦੀ ਵਰਖਾ ਹੁੰਦੀ ਹੈ ਤੇ ਮਾਤਾ ਲਕਸ਼ਮੀ ਦੀ ਕਿਰਪਾ ਹਮੇਸ਼ਾ ਉਹਨਾਂ ਤੇ ਬਣੀ ਰਹਿੰਦੀ ਹੈ। ਦੋਸਤੋ, ਇਹ ਕਾਰਤਿਕ ਪੂਰਨਿਮਾ ਪੂਰੇ ਨੜਿਨਵੇਂ ਸਾਲਾਂ ਬਾਅਦ ਇੱਕ ਦੁਰਲਭ ਸੰਜੋਗ ਵਿੱਚ ਪੈਣ ਜਾ ਰਹੀ ਹੈ। ਸਾਡੇ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਇਸ ਪੂਰਨਿਮਾ ਨੂੰ ਸਾਰੇ ਸੁੱਖਾਂ ਨੂੰ ਦੇਣ ਵਾਲੀ ਪੂਰਨਿਮਾ ਕਿਹਾ ਗਿਆ ਹੈ। ਇਸ ਲਈ ਇਸ ਸ਼ੁਭ ਸਮੇਂ ਵਿੱਚ ਭਾਵ ਪੰਜ ਨਵੰਬਰ ਕਾਰਤਿਕ ਪੂਰਨਿਮਾ ਤੇ ਭਾਵੇਂ ਕੁਝ ਨਾ ਖਾਣਾ, ਪਰ ਇਹ ਇੱਕ ਚੀਜ਼ ਚੁੱਪਚਾਪ ਜ਼ਰੂਰ ਖਾ ਲੈਣਾ। ਭਗਵਾਨ ਸ਼੍ਰੀ ਹਰੀ ਵਿਸ਼ਨੂ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੇ ਘਰ ਵਿੱਚ ਇੰਨੀ ਧਨ ਦੌਲਤ ਆਵੇਗੀ ਕਿ ਸੰਭਾਲ ਨਹੀਂ ਸਕੋਗੇ। ਅਤੇ ਹਾਂ, ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਪੰਜ ਨਵੰਬਰ ਕਾਰਤਿਕ ਪੂਰਨਿਮਾ ਤੇ ਅਜਿਹਾ ਭੋਜਨ ਘਰ ਵਿੱਚ ਭੁੱਲ ਕੇ ਵੀ ਨਾ ਬਣਾਉਣਾ ਅਤੇ ਨਾ ਹੀ ਉਸ ਨੂੰ ਖਾਣਾ, ਨਹੀਂ ਤਾਂ ਪੂਰਾ ਘਰ ਪਰਿਵਾਰ ਪਰੇਸ਼ਾਨੀਆਂ ਨਾਲ ਘਿਰ ਜਾਂਦਾ ਹੈ।
ਦੋਸਤੋ, ਕਾਰਤਿਕ ਪੂਰਨਿਮਾ ਦਾ ਇਹ ਦਿਨ ਵਿਸ਼ੇਸ਼ ਰੂਪ ਨਾਲ ਵਰਤ ਅਤੇ ਧਿਆਨ ਸਾਧਨਾ ਲਈ ਢੁਕਵਾਂ ਮੰਨਿਆ ਜਾਂਦਾ ਹੈ। ਇਸ ਲਈ ਪੰਜ ਨਵੰਬਰ ਕਾਰਤਿਕ ਪੂਰਨਿਮਾ ਦੇ ਦਿਨ ਤੁਹਾਨੂੰ ਇਹ ਪੰਜ ਕੰਮ ਕਦੇ ਨਹੀਂ ਕਰਨੇ ਚਾਹੀਦੇ। ਜੋ ਵੀ ਵਿਅਕਤੀ ਇਸ ਦਿਨ ਇਹਨਾਂ ਪੰਜ ਕੰਮਾਂ ਨੂੰ ਕਰਦਾ ਹੈ, ਉਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਉਸ ਦੇ ਘਰ ਵਿੱਚ ਕੰਗਾਲੀ ਛਾ ਜਾਂਦੀ ਹੈ ਅਤੇ ਜਿਸ ਘਰ ਵਿੱਚ ਵੀ ਇਹ ਕਾਰਜ ਹੁੰਦੇ ਹਨ, ਮਾਤਾ ਲਕਸ਼ਮੀ ਅਜਿਹੇ ਘਰ ਤੋਂ ਹਮੇਸ਼ਾ ਲਈ ਚਲੀ ਜਾਂਦੀ ਹੈ। ਨਾਲ ਹੀ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਪੰਜ ਨਵੰਬਰ ਕਾਰਤਿਕ ਪੂਰਨਿਮਾ ਦੇ ਦਿਨ ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਦਾਨ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ। ਦੋਸਤੋ, ਇਸ ਵਾਰ ਦੋ ਹਜ਼ਾਰ ਪੱਚੀ ਵਿੱਚ ਕਾਰਤਿਕ ਪੂਰਨਿਮਾ ਨੂੰ ਲੈ ਕੇ ਲੋਕਾਂ ਦੇ ਮਨ ਵਿੱਚ ਬਹੁਤ ਭੁਲੇਖਾ ਹੈ ਕਿ ਇਹ ਵਰਤ ਚਾਰ ਨਵੰਬਰ ਨੂੰ ਰੱਖੀਏ ਜਾਂ ਪੰਜ ਨਵੰਬਰ ਨੂੰ ਰੱਖੀਏ, ਪੂਜਾ ਪਾਠ ਕਿਵੇਂ ਕਰੀਏ, ਸ਼ੁਭ ਮਹੂਰਤ ਕੀ ਰਹੇਗਾ, ਕੀ ਖਾਣਾ ਹੈ ਅਤੇ ਕੀ ਨਹੀਂ ਖਾਣਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਡੀ ਹਰ ਸਮੱਸਿਆ ਦੂਰ ਕਰ ਦੇਵਾਂਗੇ। ਬਸ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਕਿਉਂਕਿ ਪੂਰੀ ਜਾਣਕਾਰੀ ਤਾਂ ਹੀ ਮਿਲੇਗੀ ਜਦੋਂ ਤੁਸੀਂ ਧਿਆਨ ਨਾਲ ਅੰਤ ਤੱਕ ਦੇਖੋਗੇ। ਸਭ ਤੋਂ ਪਹਿਲਾਂ ਉਹ ਕਿਹੜੀਆਂ ਚੀਜ਼ਾਂ ਹਨ ਜੋ ਤੁਹਾਨੂੰ ਪੰਜ ਨਵੰਬਰ ਕਾਰਤਿਕ ਪੂਰਨਿਮਾ ਦੇ ਦਿਨ ਜ਼ਰੂਰ ਖਾਣੀਆਂ ਚਾਹੀਦੀਆਂ ਹਨ, ਕਿਉਂਕਿ ਜੇਕਰ ਤੁਸੀਂ ਇਹ ਚੀਜ਼ਾਂ ਖਾਂਦੇ ਹੋ ਤਾਂ ਤੁਹਾਨੂੰ ਧਨਵਾਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਨੰਬਰ ਇੱਕ, ਅੰਗੂਰ। ਇਸ ਕਾਰਤਿਕ ਪੂਰਨਿਮਾ ਦੀ ਪੂਜਾ ਤੇ ਪ੍ਰਸਾਦ ਵਿੱਚ ਤੁਸੀਂ ਅੰਗੂਰ ਜ਼ਰੂਰ ਲੈ ਕੇ ਆਓ, ਕਿਉਂਕਿ ਅੰਗੂਰ ਭਗਵਾਨ ਵਿਸ਼ਨੂ ਅਤੇ ਮਾਤਾ ਲਕਸ਼ਮੀ ਜੀ ਨੂੰ ਬਹੁਤ ਪਸੰਦ ਹਨ। ਸ਼ਾਸਤਰਾਂ ਅਨੁਸਾਰ ਜੋ ਵਿਅਕਤੀ ਕਿਸੇ ਵੀ ਸ਼ੁਭ ਦਿਨ, ਖਾਸ ਕਰ ਕਾਰਤਿਕ ਪੂਰਨਿਮਾ ਤੇ ਅੰਗੂਰ ਖਾ ਲੈਂਦਾ ਹੈ, ਉਸ ਦੇ ਜੀਵਨ ਵਿੱਚ ਕਦੇ ਧਨ ਦੀ ਕਮੀ ਨਹੀਂ ਹੁੰਦੀ। ਗੰਨਾ ਜਾਂ ਗੁੜ। ਜੇਕਰ ਤੁਸੀਂ ਇਸ ਦਿਨ ਗੰਨਾ ਜਾਂ ਗੁੜ ਦਾ ਸੇਵਨ ਕਰ ਲੈਂਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੁੰਦੀ ਰਹਿੰਦੀ ਹੈ। ਮਖਾਣੇ ਦੀ ਖੀਰ। ਭਗਵਾਨ ਵਿਸ਼ਨੂ ਅਤੇ ਮਾਤਾ ਲਕਸ਼ਮੀ ਨੂੰ ਪੰਜ ਰੰਗ ਦੀਆਂ ਮਿਠਾਈਆਂ ਅਰਪਿਤ ਕਰੋ ਤੇ ਨਾਲ ਹੀ ਮਖਾਣੇ ਵੀ ਮਾਤਾ ਲਕਸ਼ਮੀ ਨੂੰ ਜ਼ਰੂਰ ਚੜਾਓ। ਮਖਾਣੇ ਦੀ ਖੀਰ ਬਣਾ ਕੇ ਸ਼੍ਰੀ ਲਕਸ਼ਮੀ ਨਾਰਾਇਣ ਨੂੰ ਅਰਪਿਤ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ ਧਾਨ ਦੇ ਭੰਡਾਰ ਭਰ ਜਾਂਦੇ ਹਨ। ਨੰਬਰ ਚਾਰ, ਦੁੱਧ ਅਤੇ ਚਾਵਲ ਦੀ ਖੀਰ। ਸ਼ਾਸਤਰ ਕਹਿੰਦੇ ਹਨ ਕਿ ਕਾਰਤਿਕ ਪੂਰਨਿਮਾ ਦੀ ਪੂਜਾ ਵਿੱਚ ਜੋ ਵੀ ਵਿਅਕਤੀ ਭਗਵਾਨ ਵਿਸ਼ਨੂ ਨੂੰ ਦੁੱਧ ਅਤੇ ਚਾਵਲ ਦੀ ਖੀਰ ਅਰਪਿਤ ਕਰਦਾ ਹੈ, ਉਹ ਕਦੇ ਗਰੀਬ ਨਹੀਂ ਹੁੰਦਾ। ਮਾਤਾ ਰਾਣੀ ਨੂੰ ਅਰਪਿਤ ਕਰਕੇ ਉਸੇ ਪ੍ਰਸ਼ਾਦ ਸਰੂਪ ਖੀਰ ਨੂੰ ਪੂਰੇ ਪਰਿਵਾਰ ਨੂੰ ਜ਼ਰੂਰ ਖਿਲਾਓ। ਸੀਤਾ ਫਲ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਕਾਰਤਿਕ ਪੂਰਨਿਮਾ ਦੇ ਦਿਨ ਤੁਹਾਨੂੰ ਸੀਤਾ ਫਲ ਜ਼ਰੂਰ ਖਾਣਾ ਚਾਹੀਦਾ ਹੈ। ਸੀਤਾ ਫਲ ਖਾਣ ਨਾਲ ਦਸ ਅਜਿਹੀਆਂ ਬਿਮਾਰੀਆਂ ਜੋ ਲਗਾਤਾਰ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ, ਖੁਦ ਹੀ ਦੂਰ ਹੋ ਜਾਂਦੀਆਂ ਹਨ। ਸੀਤਾ ਫਲ ਖਾਣ ਨਾਲ ਵਰਤ ਸਫਲ ਹੋ ਜਾਂਦਾ ਹੈ, ਕਿਉਂਕਿ ਉਸ ਵਿੱਚ ਮਾਤਾ ਸੀਤਾ ਦਾ ਆਸ਼ੀਰਵਾਦ ਹੁੰਦਾ ਹੈ।
ਕਾਰਤਿਕ ਪੂਰਨਿਮਾ ਤੇ ਕੀ ਨਹੀਂ ਖਾਣਾ ਚਾਹੀਦਾ? ਦੋਸਤੋ, ਕੁਝ ਅਜਿਹੀਆਂ ਚੀਜ਼ਾਂ ਵੀ ਹਨ ਜੋ ਤੁਹਾਨੂੰ ਘਰ ਵਿੱਚ ਕਾਰਤਿਕ ਪੂਰਨਿਮਾ ਦੇ ਦਿਨ ਭੁੱਲ ਕੇ ਵੀ ਨਹੀਂ ਬਣਾਉਣੀਆਂ ਚਾਹੀਦੀਆਂ। ਨੰਬਰ ਇੱਕ, ਲਸਣ ਅਤੇ ਪਿਆਜ਼। ਸ਼ਾਸਤਰਾਂ ਸਪਸ਼ਟ ਕਰਦੇ ਹਨ ਕਿ ਕਾਰਤਿਕ ਪੂਰਨਿਮਾ ਦੇ ਦਿਨ ਲਸਣ ਪਿਆਜ਼ ਦਾ ਖਾਣਾ ਕਦੇ ਵੀ ਨਾ ਬਣਾਓ ਅਤੇ ਨਾ ਖਾਓ। ਇਸ ਦਿਨ ਲਸਣ ਪਿਆਜ਼ ਦਾ ਸੇਵਨ ਕਰਨ ਨਾਲ ਘਰ ਵਿੱਚ ਰਾਹੂ ਕੇਤੂ ਦਾ ਵਾਸ ਹੋ ਜਾਂਦਾ ਹੈ ਅਤੇ ਮਾਤਾ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂ ਦੀ ਕਿਰਪਾ ਨਹੀਂ ਬਰਸਦੀ। ਨੰਬਰ ਦੋ, ਚਾਵਲ। ਇਸ ਦਿਨ ਤੁਹਾਨੂੰ ਚਾਵਲ ਵੀ ਬਿਲਕੁਲ ਨਹੀਂ ਖਾਣਾ ਚਾਹੀਦਾ। ਖੀਰ ਵਿੱਚ ਚਾਵਲ ਦੀ ਬਜਾਏ ਸਾਬੂਦਾਨਾ ਜਾਂ ਮਖਾਣੇ ਦੀ ਖੀਰ ਬਣਾ ਕੇ ਅਰਪਿਤ ਕਰੋ। ਬੈਂਗਨ। ਕਾਰਤਿਕ ਪੂਰਨਿਮਾ ਤੇ ਬੈਂਗਨ ਦੀ ਸਬਜ਼ੀ ਬਿਲਕੁਲ ਨਾ ਬਣਾਓ, ਨਾ ਖਾਓ, ਕਿਉਂਕਿ ਸ਼ਾਸਤਰ ਅਨੁਸਾਰ ਇਹ ਘੋਰ ਪਾਪ ਮੰਨਿਆ ਜਾਂਦਾ ਹੈ। ਨੰਬਰ ਚਾਰ, ਖੱਟੀਆਂ ਚੀਜ਼ਾਂ। ਕਾਰਤਿਕ ਪੂਰਨਿਮਾ ਤੇ ਖੱਟੀਆਂ ਚੀਜ਼ਾਂ ਬਿਲਕੁਲ ਨਾ ਖਾਓ, ਕਿਉਂਕਿ ਅਜਿਹਾ ਕਰਨ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਨੰਬਰ ਪੰਜ, ਡੱਬਾ ਬੰਦ ਜੂਸ। ਡੱਬਾ ਬੰਦ ਲੱਸੀ ਜਾਂ ਜੂਸ ਪੀਣ ਤੋਂ ਬਚੋ, ਕਿਉਂਕਿ ਇਹਨਾਂ ਵਿੱਚ ਕੈਮੀਕਲ ਭਰੇ ਹੁੰਦੇ ਹਨ ਜੋ ਤੁਹਾਡੇ ਵਰਤ ਨੂੰ ਤੋੜ ਸਕਦੇ ਹਨ। ਫਲਾਂ ਦੇ ਰਸ ਵਿੱਚ ਨਮਕ ਜਾਂ ਬਰਫ਼ ਨਾ ਪਾਓ। ਭਗਵਾਨ ਵਿਸ਼ਨੂ ਦੀ ਕਿਰਪਾ ਲਈ ਪੀਲੇ ਰੰਗ ਦੀ ਚੀਜ਼ ਜ਼ਰੂਰ ਬਣਾਓ, ਜਿਵੇਂ ਕੜੀ ਪਕੌੜਾ, ਪੀਲਾ ਹਲਵਾ, ਪੀਲਾ ਪੀਲੀ ਖੀਰ ਆਦਿ। ਕਾਰਤਿਕ ਪੂਰਨਿਮਾ ਦੇ ਦਾਨ ਕਰਨ ਵਾਲੀਆਂ ਚੀਜ਼ਾਂ। ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਦਾਨ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ। ਨੰਬਰ ਇੱਕ, ਦੀਪ ਦਾਨ। ਕਾਰਤਿਕ ਪੂਰਨਿਮਾ ਤੇ ਦੀਪ ਦਾਨ ਕਰਨਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਨੰਬਰ ਦੋ, ਅਨਾਜ, ਕੱਪੜੇ ਅਤੇ ਕੰਬਲ। ਜ਼ਰੂਰਤਮੰਦਾਂ ਨੂੰ ਅਨਾਜ, ਗਰਮ ਕੱਪੜੇ ਅਤੇ ਕੰਬਲ ਦਾ ਦਾਨ ਕਰੋ। ਨੰਬਰ ਤਿੰਨ, ਗੰਗਾ ਜਲ ਜਾਂ ਪਵਿੱਤਰ ਜਲ ਧਨ ਪ੍ਰਾਪਤੀ ਦੇ ਸਾਰੇ ਰਸਤੇ ਖੋਲ੍ਹ ਦਿੰਦਾ ਹੈ। ਤੁਲਸੀ ਨਾਲ ਜੁੜਿਆ ਵਿਸ਼ੇਸ਼ ਉਪਾਅ। ਇਸ ਕਾਰਤਿਕ ਪੂਰਨਿਮਾ ਤੇ ਤੁਲਸੀ ਮਾਤਾ ਨੂੰ ਚੁੰਨੀ ਜ਼ਰੂਰ ਚੜਾਓ। ਗੁਪਤ ਉਪਾਅ। ਇਸ ਦਿਨ ਬ੍ਰਹਮ ਮੂਰਤ ਵਿੱਚ ਉੱਠ ਕੇ ਤੁਲਸੀ ਦੇ ਪੌਦੇ ਵਿੱਚ ਇੱਕ ਸਿੱਕਾ ਨਵੇਂ ਲਾਲ ਕੱਪੜੇ ਵਿੱਚ ਲਪੇਟ ਕੇ ਗੱਡ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਧਨ ਅਤੇ ਖੁਸ਼ਹਾਲੀ ਦੇ ਦੁਆਰ ਖੁੱਲ੍ਹਦੇ ਹਨ ਅਤੇ ਦਰਿੱਦਰਤਾ ਹੌਲੀ-ਹੌਲੀ ਦੂਰ ਹੋਣ ਲੱਗਦੀ ਹੈ। ਇਸ ਤੋਂ ਇਲਾਵਾ ਤੁਲਸੀ ਮਾਤਾ ਨੂੰ ਇਸ ਦਿਨ ਥੋੜ੍ਹਾ ਜਿਹਾ ਕੱਚਾ ਦੁੱਧ ਅਰਪਿਤ ਕਰੋ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।